ਕੈਨੇਡਾ ਤੋਂ ਪੰਜਾਬ ਵਾਲਿਆਂ ਲਈ ਬਹੁਤ ਵੱਡੀ ਬੁਰੀ ਖਬਰ ਨਿਕਲ ਕੇ ਆ ਰਹੀ ਹੈ ਜੀ, ਕਿਉਂਕਿ ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਗਏ ਮੁੰਡੇ ਕੁੜੀਆਂ ਨੇ ਕਹਿੰਦੇ ਪੂਰਾ ਕੰਮ ਚੱਕਿਆ ਹੋਇਆ ਹੈ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਦੇ ਵਿੱਚ, ਪਲੱਸ ਆਪਣੀ ਕਮਿਊਨਿਟੀ ਜੋ ਪੰਜਾਬ ਦੇ ਵਿੱਚ ਪੰਜਾਬੀ ਕਲਚਰ ਰਹਿੰਦਾ, ਉਹਨਾਂ ਦਾ ਨਾਮ ਨੂੰ ਫੇਮਸ ਕਰਨ ਦੇ ਵਿੱਚ ਪੂਰਾ ਕਹਿੰਦੇ ਹੱਥ ਵਾਰ ਪਾਇਆ ਹੋਇਆ ਹੈ। ਤਾਂ ਸੇਮ ਟੂ ਸੇਮ ਚਾਰ ਚੋਰ ਪੰਜਾਬੀ ਸਟੂਡੈਂਟ, ਸ਼ਾਇਦ ਉਹ ਪੰਜਾਬ ਤੋਂ ਨੰਗ ਹੋਣਗੇ ਜਾਂ ਫਿਰ ਕੈਨੇਡਾ ਦੇ ਵਿੱਚ ਜਾ ਕੇ ਨੰਗ ਪੁਣਾ ਕਰਦੇ ਹੋਣਗੇ। ਦੇਖੋ ਕਿੰਨੇ ਘੈਂਟ ਤਰੀਕੇ ਦੇ ਨਾਲ ਇਹ ਸਨੈਪਾਂ ਪਾ ਰਹੇ ਆ, ਸਨੈਪਾਂ ਖਿੱਚ ਰਹੇ ਆ। ਸਾਢੇ ਚਾਰ ਸੌ ਪੰਜ ਸੌ ਡਾਲਰ ਦਾ ਇਹ ਖਾਣਾ ਆਰਡਰ ਕਰਦੇ ਆ ਆਪਣੇ ਟੇਬਲ ਦੇ ਉੱਤੇ। ਖਾਣਾ ਆਰਡਰ ਕਰਨ ਤੋਂ ਬਾਅਦ ਇੱਕ ਮੁੰਡਾ ਕੰਨ ਨੂੰ ਫੋਨ ਲਾਉਂਦਾ, ਫਿਰ ਦੂਜੇ ਤਿੰਨੇ ਮੁੰਡੇ ਉਹਦੇ ਪਿੱਛੇ ਭੱਜ ਜਾਂਦੇ ਆ। ਹੁਣ ਤੁਸੀਂ ਆਪ ਸੋਚ ਕੇ ਦੇਖੋ, ਫਿਰ ਕਈ ਵੱਡੇ ਵਿਦਵਾਨ ਕਮੈਂਟ ਕਰਕੇ ਕਹਿੰਦੇ ਆ ਕਿ ਭਾਈ ਤੂੰ ਪੰਜਾਬੀਆਂ ਨੂੰ ਕਿਉਂ ਬਦਨਾਮ ਕਰਦਾ? ਅਸੀਂ ਕਿਸੇ ਨੂੰ ਬਦਨਾਮ ਨਹੀਂ ਕਰਦੇ ਵੀਰੇ, ਥੋੜ੍ਹਾ ਗੱਲ ਸੋਚ ਕੇ ਦੇਖੋ, ਜੇ ਇਹੋ ਜਿਹੇ ਲੱਖ ਲਾਹਨਤੀ ਆਪਣੀ ਕਮਿਊਨਿਟੀ ਦੇ, ਪੰਜਾਬੀ ਕਮਿਊਨਿਟੀ ਦੇ ਉੱਥੇ ਜਾ ਕੇ ਇੰਨਾ ਕੁਝ ਕਰ ਰਹੇ ਆ, ਇਹਨਾਂ ਨੂੰ ਦੇਖ ਕੇ ਸਰਕਾਰ ਸਖਤ ਹੋ ਰਹੀ ਹੈ, ਇਹਨਾਂ ਨੂੰ ਦੇਖ ਕੇ ਪੁਲਿਸ ਸਖਤ ਹੋ ਰਹੀ ਹੈ। ਜਿਹੜਾ ਬੰਦਾ ਨੇ ਕਦੇ ਗੁਨਾਹ ਕੀਤਾ ਹੀ ਨਹੀਂ, ਜਿਹੜੇ ਬੰਦੇ ਨੇ ਕਦੇ ਮੱਖੀ ਨਹੀਂ ਮਾਰੀ, ਫਿਰ ਉਸ ਨੂੰ ਵੀ ਡਿਪੋਰਟ ਹੋਣ ਦਾ ਸਾਹਮਣਾ ਕਰਨਾ ਪੈਂਦਾ ਹੈ, ਉਸ ਨੂੰ ਵੀ ਗੋਰਿਆਂ ਕੋਲੋਂ ਲੱਤਾਂ ਖਾਣੀਆਂ ਪੈਂਦੀਆਂ ਆਪਣੇ ਸਾਈਕਲ 'ਤੇ ਜਾਂ ਫਿਰ ਰਸਤੇ 'ਤੇ ਚੱਲਦੇ ਕਿ ਤੁਹਾਡੀ ਕਮਿਊਨਿਟੀ ਦੇ ਲੋਕ ਸਾਡੇ ਗੰਦ ਪਾਉਂਦੇ ਆ। ਚਾਹੇ ਉਸ ਬੰਦੇ ਨੇ ਕੋਈ ਗੁਨਾਹ ਨਹੀਂ ਕੀਤਾ, ਪਰ ਇਹੋ ਜਿਹੇ ਲਾਹਨਤੀਆਂ ਕਰਕੇ ਵੱਡੇ ਵੱਡੇ ਗੁਨਾਹਗਾਰ ਬਣ ਜਾਂਦੇ ਆ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਨਾਂ ਭੁੱਖਾ ਨੰਗਿਆਂ ਨੂੰ ਕੀ ਕਹਿਣਾ ਚਾਹੀਦਾ ਹੈ, ਕਿਹੋ ਜਿਹੀ ਲਾਹਨਤ ਪੈਣੀ ਚਾਹੀਦੀ ਆ। ਇਹਦੇ ਮਾਪਿਆਂ ਤੱਕ ਇਹ ਵੀਡੀਓ ਪਹੁੰਚ ਜਾਵੇ ਇਹਨਾਂ ਦੇ, ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ। ਤਾਂ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਕਿ ਇਸ ਤੋਂ ਇਸ ਵੀਡੀਓ ਨੂੰ ਜੇਕਰ ਇਹ ਵਾਇਰਲ ਹੋ ਜਾਂਦੀ ਆ, ਵਾਈਡ ਵਾਈਡ ਲੋਕਾਂ ਦੇ ਫੋਨਾਂ 'ਚ ਪਹੁੰਚ ਜਾਂਦੀ ਆ, ਅੱਗੇ ਤੋਂ ਜਿਹੜੇ ਪੰਜਾਬੀ ਆ ਉਹ ਕੁੱਤੇ ਕੰਮ ਨਹੀਂ ਕਰਨਗੇ, ਕਿਉਂਕਿ ਉਹਨਾਂ ਨੂੰ ਡਰ ਹੋਵੇਗਾ ਸਾਡੀ ਵੀਡੀਓ ਪੁਲਿਸ ਤੱਕ ਜਾ ਸਕਦੀ ਹੈ, ਉਹਨਾਂ ਨੂੰ ਡਰ ਹੋਵੇਗਾ ਸਾਡੀ ਵੀਡੀਓ ਸਾਡੇ ਮਾਪਿਆਂ ਤੱਕ ਜਾ ਸਕਦੀ ਹੈ। ਜੇਕਰ ਪੁਲਿਸ ਕੋਲੇ ਚਲੀ ਗਈ ਤੇ ਡਿਪੋਰਟ ਹੋ ਜਾਣਗੇ ਕੈਨੇਡਾ ਦੇ ਵਿੱਚੋਂ, ਜੇ ਮਾਪਿਆਂ ਕੋਲੇ ਚਲੇ ਗਈ ਤੇ ਉਹਨਾਂ ਦੇ ਰਿਸ਼ਤੇਦਾਰ ਭੈਣ ਭਾਈ ਉਹਨਾਂ ਨੂੰ ਲਾਹਨਤਾਂ ਪਾ ਪਾ ਮਾਰ ਦੇਣਗੇ ਕਿ ਤੁਹਾਡੇ ਭੁੱਖੇ ਨੰਗੇ ਜਵਾਕ ਕੈਨੇਡਾ ਦੇ ਵਿੱਚ ਆਹ ਕੁਝ ਕਰ ਰਹੇ ਆ। ਵੈਸੇ ਤੁਸੀਂ ਇੰਡੀਆ ਦੇ ਵਿੱਚ ਕਹਿੰਦੇ ਹੋ ਬੈਠੇ, ਸਾਡੇ ਜਵਾਕ ਤਾਂ ਜੀ ਕੈਨੇਡਾ ਰਹਿੰਦੇ ਆ, ਸਾਡੇ ਜਵਾਕ ਕੈਨੇਡਾ ਸਟੂਡੈਂਟ ਵੀਜ਼ੇ ਤੇ ਆ, ਪੀ ਆਰ ਆ, ਅਸੀਂ ਵੀ ਬਹੁਤ ਜਲਦੀ ਉਹਨਾਂ ਕੋਲੇ ਕੈਨੇਡਾ ਜਾਵਾਂਗੇ। ਪਰ ਇਹੋ ਜਿਹੇ ਲਾਹਨਤੀ ਨਾ ਤਾਂ ਕਦੇ ਆਪ ਸਕਸੈਸ ਹੋਣਗੇ, ਨਾ ਹੀ ਕਦੇ ਤੁਹਾਨੂੰ ਕੈਨੇਡਾ ਦੇ ਵਿੱਚ ਬੁਲਾਉਣਗੇ। ਸੋ ਤੁਸੀਂ ਸੁਝਾਅ ਕਰਕੇ ਦੱਸ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।